ਸਤਿ ਸ਼੍ਰੀ ਅਕਾਲ ਪੰਜਾਬੀਓ, ਗੱਲ ਕਰਦੇ ਹਾਂ ਧਰਮ ਦੀ। ਪੂਰੇ ਭਾਰਤ ਦੇ ਵਿੱਚ ਅਨੇਕਾਂ ਧਰਮ ਨੇ। ਧਰਮ ਨਿੰਦਣਯੋਗ ਨਹੀਂ, ਨਾ ਹੀ ਅਸੀਂ ਕਿਸੇ ਧਰਮ ਦੀ ਨਿੰਦਿਆ ਕਰਦੇ ਹਾਂ, ਲੇਕਿਨ ਜਿਹੜੇ ਧਰਮ ਨੂੰ ਚਲਾਉਣ ਵਾਲੇ ਨੇ, ਸਾਰੇ ਸਹੀ ਵੀ ਨਹੀਂ ਹੁੰਦੇ, ਸਾਰੇ ਗਲਤ ਵੀ ਨਹੀਂ ਹੁੰਦੇ, ਲੇਕਿਨ ਉਹਨਾਂ ਵੱਲੋਂ ਧਰਮ ਨੂੰ ਤੋੜਿਆ ਅਤੇ ਮਰੋੜਿਆ ਜਾਂਦਾ ਹੈ। ਤੋੜ ਮਰੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ ਆਪੋ ਆਪਣੇ ਧਰਮ ਨੂੰ। ਜਿਸ ਤਰ੍ਹਾਂ ਮੈਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਅਸੀਂ ਕਿਸੇ ਸਪੈਸ਼ਲ ਧਰਮ ਉੱਤੇ ਟਿੱਪਣੀ ਨਹੀਂ ਕਰਦੇ। ਸਾਰੇ ਧਰਮ ਸਤਿਕਾਰਯੋਗ ਨੇ, ਸਤਿਕਾਰ ਬਣਨਾ ਵੀ ਸਤਿਕਾਰ ਕਰਨਾ ਵੀ ਚਾਹੀਦਾ ਹੈ, ਕਿਉਂਕਿ ਕੋਈ ਵੀ ਧਰਮ ਜਿਹੜਾ ਹੈ ਗਲਤ ਕੰਮ ਨਹੀਂ ਸਿਖਾਉਂਦਾ, ਕੋਈ ਧਰਮ ਚੋਰੀ ਯਾਰੀ ਨਹੀਂ ਕਰਨਾ ਸਿਖਾਉਂਦਾ, ਕੋਈ ਧਰਮ ਨਹੀਂ ਸਿਖਾਉਂਦਾ ਕਿ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਨਾ ਕਰੋ, ਕੋਈ ਧਰਮ ਇਹ ਵੀ ਨਹੀਂ ਸਿਖਾਉਂਦਾ ਕਿ ਤੁਸੀਂ ਝੂਠ ਬੋਲੋ। ਲੇਕਿਨ ਕਹਿੰਦੇ ਨੇ ਕਿ ਦਸਾਂ ਨਹੁੰਆਂ ਦੀ ਕਿਰਤ ਕਰੋ, ਸੱਚ ਉੱਤੇ ਪਹਿਰਾ ਦਿਓ, ਇਹੀ ਧਰਮ ਹੈ। ਲੇਕਿਨ ਭੋਲੇ ਭਾਲੇ ਲੋਕਾਂ ਨੂੰ ਕਿਵੇਂ ਠੱਗਿਆ ਜਾਂਦਾ ਹੈ, ਕਿਵੇਂ ਆਪਣੇ ਜਾਲ ਦੇ ਵਿੱਚ ਫਸਾ ਕੇ, ਇਵਨ ਦੋ ਮੈਂ ਅਸੀਂ ਤੇ ਹੈਰਾਨ ਹੋ ਜਾਂਦੇ ਹਾਂ, ਜਿਹੜੇ ਲੋਕ ਆਪਣੇ ਮਾਤਾ ਪਿਤਾ ਨੂੰ ਪਿਤਾ ਜੀ ਜਾਂ ਪਾਪਾ ਜੀ ਜਾਂ ਮੰਮੀ ਜੀ ਜਾਂ ਮਾਤਾ ਜੀ ਨਹੀਂ ਕਹਿੰਦੇ, ਉਹ ਇਹਨਾਂ ਧਰਮ ਦੇ ਠੇਕੇਦਾਰਾਂ ਨੂੰ, ਪ੍ਰਚਾਰਕਾਂ ਨੂੰ ਮੰਮੀ ਤੇ ਪਾਪਾ ਜੀ ਕਹਿੰਦੇ ਨੇ। ਯਾਨੀ ਕਿ ਧਰਮ ਕੀ, ਧਰਮ ਨੇ ਜੋੜਨਾ ਸੀ, ਧਰਮ ਨੇ ਤੋੜਨਾ ਨਹੀਂ ਸੀ, ਧਰਮ ਨੇ ਸਹੀ ਮਾਰਗ ਦਿਖਾਉਣਾ ਸੀ, ਧਰਮ ਨੇ ਅਨੰਤ ਜੀਵਨ ਦੀ ਗੱਲ ਕਰਨੀ ਸੀ। ਲੇਕਿਨ ਧਰਮ ਨੂੰ ਕਿਹਦੇ ਵਾਸਤੇ ਇਹਨਾਂ ਨੇ ਵਰਤਿਆ? ਇਹਨਾਂ ਨੇ ਵਰਤਿਆ ਗੱਡੀਆਂ ਵਾਸਤੇ, ਕਾਰਾਂ ਵਾਸਤੇ, ਬਰਕਤਾਂ ਵਾਸਤੇ, ਰੀਅਲ ਸਟੇਟ ਵਾਸਤੇ ਅਤੇ ਵੀਜ਼ਿਆਂ ਵਾਸਤੇ। ਡੇਰੇ ਵੀ ਨੇ, ਡੇਰਿਆਂ ਦੇ ਵਿੱਚ ਇਹ ਵੀ ਕੁਝ ਚੱਲ ਰਿਹਾ ਹੈ, ਪਾਸਪੋਰਟ ਤੇ ਲੋਕ ਸਾਈਨ ਕੀਤੀ ਜਾ ਰਹੇ, ਇਸ ਤਰ੍ਹਾਂ ਸਿਗਨੇਚਰ ਕੀਤੀ ਜਾ ਰਹੇ ਨੇ। ਕੀ ਤੁਹਾਡਾ ਤੇ ਮੇਰਾ ਰੱਬ ਦੇ ਨਾਲ ਸਿੱਧਾ ਮਿਲਣ ਨਹੀਂ ਹੋ ਸਕਦਾ? ਜੇਕਰ ਅਸੀਂ ਅਧਿਆਤਮਿਕ ਦੇ ਰਸਤੇ ਤੇ ਚੱਲਣਾ ਚਾਹੁੰਦੇ ਹਾਂ, ਕਿਸੇ ਵੀ ਗ੍ਰੰਥ ਨੂੰ ਲੈ ਲਓ, ਉਹਦੇ ਵਿੱਚ ਕੋਈ ਵਿਚੋਲੀਆ ਨਹੀਂ ਹੈ। ਰੱਬ ਜਿਹੜਾ ਹੈ ਉਹ ਇਨਸਾਨ ਦੇ ਅੰਦਰ ਵਸਦਾ ਹੈ, ਅੰਦਰੋਂ ਉਸ ਨੂੰ ਖੋਜ ਕਰਨੀ ਪਵੇਗੀ। ਅਲੱਗ-ਅਲੱਗ ਧਰਮ ਦੇ ਵਿੱਚ ਇਹ ਬਿਲਕੁਲ ਸਹੀ ਤੱਥਾਂ ਦੇ ਵਿੱਚ ਫੈਕਚੁਅਲ ਤਰੀਕੇ ਨਾਲ ਬਿਆਨ ਕੀਤਾ ਹੋਇਆ ਹੈ, ਲੇਕਿਨ ਅਸੀਂ ਫੈਕਚੁਅਲ ਨੂੰ ਛੱਡ ਕੇ, ਰਿਐਲਿਟੀ ਨੂੰ ਛੱਡ ਕੇ ਅਸੀਂ ਮਨ ਮਤ ਵਾਲੇ ਬਣ ਜਾਂਦੇ ਹਾਂ। ਸਾਨੂੰ ਹਰੇਕ ਚੀਜ਼ ਜਲਦੀ ਚਾਹੀਦੀ ਹੈ।
ਲੇਕਿਨ ਜਿਹੜੇ ਧਰਮ ਦੇ ਅਨੁਯਾਈ ਨੇ, ਜਿਹੜੇ ਤੁਹਾਨੂੰ ਬਹੁਤ ਚੀਜ਼ਾਂ ਦਾ ਲਾਲਚ ਦੇ ਕੇ ਝਾਂਸਾ ਦਿੰਦੇ ਨੇ, ਕੀ ਉਹਨਾਂ ਨੂੰ ਨਹੀਂ ਪਤਾ ਕਿ ਸਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਾਪਰਨਾ ਹੈ? ਇੱਕ ਪਾਸੇ ਕਹਿ ਦੇਣਾ ਕਿ ਤੁਹਾਡੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਲੇਕਿਨ ਬਿਮਾਰੀਆਂ ਉਹਨਾਂ ਨੂੰ ਆਪ ਨੂੰ ਲੱਗੀਆਂ ਹੋਈਆਂ ਨੇ। ਚਾਹੇ ਕੋਈ ਡੇਰਾਵਾਦ ਹੈ, ਚਾਹੇ ਕੋਈ ਧਰਮ ਹੈ, ਚਾਹੇ ਧਰਮ ਦਾ ਕੋਈ ਅਨੁਯਾਈ ਹੈ ਜਾਂ ਧਰਮ ਨੂੰ ਚਲਾਉਣ ਵਾਲਾ ਹੈ। ਯਾਨੀ ਕਿ ਲਾਲਚ ਦੇ ਕੇ ਧਰਮ ਵੱਲ ਲਿਆਉਣਾ, ਫਿਰ ਉਸ ਤੋਂ ਬਾਅਦ ਕਹਿਣਾ ਕਿ ਮੈਨੂੰ ਪਾਪਾ ਜੀ ਕਹੋ ਤੇ ਮੈਨੂੰ ਮੰਮੀ ਜੀ ਕਹੋ। ਕੀ ਇਹ ਧਰਮ ਦਾ ਬਿਰਤਾਂਤ ਹੈ? ਕੀ ਧਰਮ ਸਾਡੇ ਜਿਹੜੇ ਗੁਰੂ ਸਾਹਿਬਾਨ ਹੋਏ ਨੇ ਜਾਂ ਜਿਹੜੇ ਹੋਰ ਕੋਈ ਪੀਰ ਪੈਗੰਬਰ ਹੋਏ ਨੇ, ਚਾਹੇ ਕੋਈ ਈਸਾਈ ਧਰਮ ਦੇ ਵਿੱਚ ਨੇ, ਕੀ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਨੂੰ ਪਾਪਾ ਜੀ ਕਹੋ? ਆਹ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਕੱਲ੍ਹ ਖਬਰ ਆਈ ਹੈ, ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। ਪਹਿਲਾਂ ਡੇਰਾ ਸੱਚਾ ਸੌਦਾ ਸਾਧ, ਜਿਸ ਦੇ ਲਗਭਗ ਤਿੰਨ ਕਰੋੜ ਸ਼ਰਧਾਲੂ ਦੱਸੇ ਜਾਂਦੇ ਨੇ ਪੂਰੇ ਭਾਰਤ ਵਿੱਚ, ਉਹ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਹੋਏ। ਯਾਨੀ ਕਿ ਲੰਮੇ ਸਮੇਂ ਬਾਅਦ ਉਹਨਾਂ ਦੇ ਵਿਰੁੱਧ ਫੈਸਲਾ ਆਇਆ। ਲੇਕਿਨ ਇੱਧਰ ਵੀ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ, ਜਿਨਸੀ ਸ਼ੋਸ਼ਣ ਦੇ ਮਾਮਲੇ ਵਿੱਚ ਕੱਲ੍ਹ ਲੈ ਕੇ ਆਇਆ ਪਾਸਟਰ ਪ੍ਰੋਫੈਟ ਬਰਜਿੰਦਰ ਸਿੰਘ, ਜਿਹੜਾ ਲੋਕਾਂ ਦਾ ਭਵਿੱਖ ਦੱਸਦਾ ਸੀ, ਜਿਹੜਾ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦਾ ਸੀ, ਜਿਹੜਾ ਲੋਕਾਂ ਨੂੰ ਕਹਿੰਦਾ ਸੀ ਕਿ ਮੈਨੂੰ ਪਾਪਾ ਕਹੋ, ਮੈਨੂੰ ਅਧਿਆਤਮਿਕ ਪਿਤਾ ਕਹੋ, ਤੇ ਉਹੋ ਜਿਹੇ ਭੋਲੇ ਭਾਲੇ ਲੋਕ ਨੇ ਜਿਹੜੇ ਹਾਲੇ ਵੀ ਬਿਆਨਬਾਜ਼ੀ ਕਰ ਰਹੇ ਨੇ ਕਿ ਸਾਡੇ ਪਾਸਟਰ, ਸਾਡੇ ਪ੍ਰੋਫੈਟ ਜਿਹੜੇ ਨੇ, ਉਹ ਜਿਹੜੇ ਉਹ ਉਹਨਾਂ ਤੇ ਇਲਜ਼ਾਮ ਨਹੀਂ ਹੈ, ਇਲਜ਼ਾਮ ਧੱਕੇ ਨਾਲ ਲਗਾਏ ਗਏ ਨੇ, ਉਹ ਸਹੀ ਨੇ। ਇਸ ਤਰ੍ਹਾਂ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੇ ਵੀ ਕੀਤਾ, ਹਾਲਾਂਕਿ ਉਧਰ ਵੀ ਸੰਗਤ ਜਾ ਰਹੀ ਹੈ। ਸੰਗਤ ਜਾਣੀ ਨਾ ਜਾਣੀ, ਅਸੀਂ ਉਸ ਗੱਲ ਦਾ ਵਿਰੋਧ ਨਹੀਂ ਕਰਦੇ, ਲੇਕਿਨ ਧਰਮ ਜਿਹੜਾ ਹੈ ਸ਼ੁਰੂ ਜਿਹੜਾ ਘਰ ਤੋਂ ਹੁੰਦਾ ਹੈ। ਜਿਸ ਤਰ੍ਹਾਂ ਕਿਹਾ ਨਾ ਕਿ ਚੈਰਿਟੀ ਬਿਗਨਸ ਐਟ ਹੋਮ, ਵੀ ਜਿਹੜਾ ਦਾਨ ਪੁੰਨ ਹੈ ਉਹ ਘਰ ਤੋਂ ਸ਼ੁਰੂ ਹੁੰਦਾ ਹੈ। ਜੇਕਰ ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ, ਜੇਕਰ ਉਹ ਬਿਰਧ ਅਵਸਥਾ ਦੇ ਵਿੱਚ ਨੇ, ਬਜ਼ੁਰਗ ਅਵਸਥਾ ਦੇ ਵਿੱਚ, ਜੇਕਰ ਉਹਨਾਂ ਨੂੰ ਅਸੀਂ ਫਾਦਰ ਸਾਹਿਬ ਨਹੀਂ ਕਹਿ ਕੇ ਪੁਕਾਰਦੇ, ਤੇ ਲੱਖ ਲੋਕਾਂ ਨੂੰ ਤੁਸੀਂ ਪਾਪਾ ਜੀ ਕਹਿ ਲਓ, ਤੁਹਾਡਾ ਤੇ ਮੇਰਾ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਣਨ ਵਾਲਾ। ਇਸ ਲਈ ਕਿਸੇ ਵੀ ਧਰਮ ਦੇ ਵਿੱਚ ਹੋ ਤੁਸੀਂ, ਉਸ ਧਰਮ ਦੇ ਖੋਜੀ ਬਣੋ, ਉਸ ਧਰਮ ਨੂੰ ਖੋਜੋ ਕਿ ਇਹ ਧਰਮ ਕਹਿੰਦਾ ਕੀ ਹੈ, ਅਸਲ ਦੇ ਵਿੱਚ ਇਸ ਧਰਮ ਦਾ ਬਿਰਤਾਂਤ ਕੀ ਹੈ। ਫਿਰ ਤੁਹਾਨੂੰ ਤੇ ਮੈਨੂੰ ਸਮਝ ਆਵੇਗੀ। ਅਸੀਂ ਧਰਮ ਦੇ ਗਲਤ ਠੇਕੇਦਾਰਾਂ ਦਾ ਮੈਂ ਸ਼ਬਦ ਕਰਨਾ, ਗਲਤ ਪ੍ਰਚਾਰਕਾਂ ਦਾ, ਗਲਤ ਠੇਕੇਦਾਰਾਂ ਦੀਆਂ ਗੱਲਾਂ ਦਾ ਸ਼ਿਕਾਰ ਨਹੀਂ ਹੋਵਾਂਗੇ, ਉਹਨਾਂ ਦੇ ਜਾਲ ਦੇ ਵਿੱਚ ਨਹੀਂ ਫਸਾਂਗੇ। ਅਸੀਂ ਡੇਰਿਆਂ ਤੇ ਜਾ ਕੇ ਬਾਬਾ ਜੀ ਦੀਆਂ ਲੱਤਾਂ ਬਾਹਾਂ ਦਬਾਉਂਦੇ ਹਾਂ, ਮੁੱਠੀਆਂ ਭਰਦੇ ਹਾਂ, ਪੈਸਾ ਦਿੰਦੇ ਹਾਂ, ਲੇਕਿਨ ਮਾਂ ਪਿਓ ਨੂੰ ਕਦੇ ਕੱਪੜਾ ਨਹੀਂ ਲੈ ਕੇ ਦਿੱਤਾ, ਮਾਂ ਪਿਓ ਦੀ ਕਦੇ ਸੇਵਾ ਨਹੀਂ ਕੀਤੀ, ਮਾਂ ਪਿਓ ਦੇ ਕਦੇ ਪੈਰ ਹੱਥ ਨਹੀਂ ਦਬਾਏ, ਤੇ ਸਾਨੂੰ ਕੀ ਮਿਲਣਾ ਹੈ ਰੱਬ ਦੇ ਕੋਲੋਂ?
ਹਰੇਕ ਧਰਮ ਦੇ ਵਿੱਚ ਲਿਖਿਆ ਹੈ ਕਿ ਆਪਣੇ ਮਾਤਾ ਪਿਤਾ ਦਾ ਸਤਿਕਾਰ ਸਭ ਤੋਂ ਵੱਡਾ ਸਤਿਕਾਰ ਹੈ, ਸਤਿਕਾਰ ਕਰੋ। ਲੇਕਿਨ ਅਸੀਂ ਆਪਦੇ ਮਾਂ ਪਿਓ ਨੂੰ ਘਰ ਦੇ ਵਿੱਚ ਛੱਡ ਕੇ ਅਸੀਂ ਗਲਤ, ਜਿਹੜੇ ਗਲਤ ਧਰਮ ਦੇ ਠੇਕੇਦਾਰ ਨੇ, ਸਹੀ ਬਹੁਤ ਸਹੀ ਵੀ ਬਹੁਤ ਜ਼ਿਆਦਾ ਨੇ, ਸਾਰੇ ਗਲਤ ਵੀ ਨਹੀਂ ਤੇ ਸਾਰੇ ਸਹੀ ਵੀ ਨਹੀਂ। ਯਾਨੀ ਕਿ ਸਾਨੂੰ ਧਰਮ ਦਾ ਖੁਦ ਖੋਜੀ ਬਣਨਾ ਪਵੇਗਾ, ਸਾਨੂੰ ਧਾਰਮਿਕ ਗ੍ਰੰਥ ਖੁਦ ਪੜ੍ਹਨੇ ਪੈਣਗੇ। ਜਦੋਂ ਖੁਦ ਪੜ੍ਹਾਂਗੇ, ਸਾਨੂੰ ਸਮਝ ਲੱਗ ਜਾਵੇਗੀ ਕਿ ਅਸੀਂ ਲੁੱਟ ਦਾ ਸ਼ਿਕਾਰ ਤਾਂ ਨਹੀਂ ਹੋ ਰਿਹਾ, ਜੋ ਕੁਝ ਫਲਾਨਾ ਪ੍ਰਚਾਰਕ ਕਹਿ ਰਿਹਾ ਉਹ ਸੱਚ ਤੇ ਕਹਿ ਰਿਹਾ। ਇਸ ਤਰ੍ਹਾਂ ਦੇ ਵਰਤਾਂਤ ਭੈਣੋ ਤੇ ਭਰਾਓ ਸਿਰਜੇ ਜਾਂਦੇ ਨੇ। ਸੁਚੇਤ ਹੋ ਜਾਣਾ ਚਾਹੀਦਾ ਸਾਨੂੰ। ਆਪਾਂ ਆਪਣੀਆਂ ਧੀਆਂ ਭੈਣਾਂ ਭੇਜਦੇ ਹਾਂ ਵਿਸ਼ਵਾਸ ਤੇ, ਆਪਣੀਆਂ ਘਰਵਾਲੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਧੀਆਂ ਨੂੰ ਭੇਜ ਦਿੰਦੇ ਹਾਂ ਡੇਰਿਆਂ ਦੇ ਵਿੱਚ। ਮੈਂ ਸਾਰੇ ਡੇਰੇ ਗਲਤ ਨਹੀਂ ਕਹਿੰਦਾ, ਮੈਂ ਸਾਰੇ ਪਾਸਟਰ ਗਲਤ ਨਹੀਂ ਕਹਿੰਦਾ, ਮੈਂ ਸਾਰੇ ਪੁਜਾਰੀ ਗਲਤ ਨਹੀਂ ਕਹਿੰਦਾ, ਲੇਕਿਨ ਉਹਨਾਂ ਦੇ ਵਿੱਚੋਂ ਦੋ ਤੋਂ ਤਿੰਨ ਪਰਸੈਂਟ ਜੋ ਲੋਕ ਅਜਿਹੇ ਹੁੰਦੇ ਨੇ ਜਿਹੜੇ ਆਪਣੇ ਧਰਮ ਤੇ ਕਲੰਕ ਲਾ ਜਾਂਦੇ ਨੇ। ਕੀ ਹੋਇਆ ਕੱਲ੍ਹ Paster Bajinder ਦੇ ਨਾਲ? ਰੋ ਰਿਹਾ, ਕਹਿੰਦਾ ਮੈਂ ਬਿਮਾਰ ਰਹਿੰਦਾ, ਮੇਰੀ ਘਰਵਾਲੀ ਬਿਮਾਰ ਰਹਿੰਦੀ ਹੈ, ਮੇਰੇ ਤਿੰਨ ਬੱਚੇ ਨੇ। ਤੇ ਭਾਈ ਤੁਸੀਂ ਪਹਿਲਾਂ ਇਹ ਕੰਮ ਕਰੋ ਹੀ ਨਾ। ਧਰਮ ਦੇ ਤੁਸੀਂ ਨੁਮਾਇੰਦੇ ਹੋ, ਧਰਮ ਨੂੰ ਚਲਾਉਣ ਵਾਲੇ ਹੋ। ਇਸ ਲਈ ਪੰਜਾਬੀਓ, ਆਪਾਂ ਨੂੰ ਧਰਮ ਦੀ ਖੋਜ ਕਰਨੀ ਪਵੇਗੀ, ਚਾਹੇ ਉਹ ਮੁਸਲਿਮ ਧਰਮ ਹੈ, ਚਾਹੇ ਉਹ ਈਸਾਈ ਧਰਮ ਹੈ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਜੈਨ ਹੈ, ਚਾਹੇ ਉਹ ਬੁੱਧਿਜ਼ਮ ਹੈ, ਚਾਹੇ ਉਹ ਹਿੰਦੂ ਧਰਮ ਹੈ। ਯਾਨੀ ਕਿ ਸਾਨੂੰ ਧਰਮ ਦੀ ਖੋਜ ਖੁਦ ਨੂੰ ਕਰਨੀ ਪਵੇਗੀ। ਜਦੋਂ ਅਸੀਂ ਖੋਜ ਜਿਹੜੀ ਖੋਜ ਹੈ ਖੁਦ ਕਰਾਂਗੇ ਤੇ ਅਸੀਂ ਇਹੋ ਜਿਹੀਆਂ ਗੱਲਾਂ ਦਾ ਜਾਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਨਹੀਂ ਆਵਾਂਗੇ, ਇਹੋ ਜਿਹੇ ਜਾਲ ਦੇ ਵਿੱਚ ਨਹੀਂ ਫਸਾਂਗੇ। ਧੰਨਵਾਦ।